ਪ੍ਰੋਗਰਾਮ ਦੀ ਤਿਆਰੀਆਂ ਤੁਹਾਨੂੰ ਪਤਾ ਹੀ ਹੈ, ਸਾਰੇ ਸ਼ਹਿਰ ਵਾਸੀਆਂ ਨੂੰ, ਆਸ ਪੜੋਸ ਜੋ ਵੀ ਨੇ, ਹੈ ਨਾ, ਸਭ ਨੂੰ ਪਤਾ ਹੈ ਕਿ ਬਾਂਕੇ ਬਿਹਾਰੀ ਸੇਵਾ ਮੰਡਲ ਰਾਜਪੁਰਾ ਦੀ ਤਰਫੋਂ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਵਰਿੰਦਾਵਨ ਤੋਂ ਸੰਤ ਸ਼੍ਰੀ ਚਿੱਤਰ ਵਿਚਿੱਤਰ ਜੀ ਆ ਰਹੇ ਨੇ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਸਾਰਾ ਉਤਸ਼ਾਹ ਹੈ ਜਨਤਾ ਦੇ ਵਿੱਚ, ਭਗਤਾਂ ਦੇ ਵਿੱਚ, ਔਰ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ ਨੇ। ਤਾਂ ਸਾਰਿਆਂ ਨੂੰ ਇੱਕ ਸਾਡੀ ਅਪੀਲ ਹੈ ਔਰ ਰਿਕੁਐਸਟ ਹੈ ਕਿ ਸਾਰੇ ਜ਼ਰੂਰ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਆਨੰਦ ਲੈਣ।
ਪਹਿਲੇ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਕਿ 12 ਸਤੰਬਰ ਨੂੰ ਸਾਡੇ ਸ਼ਹਿਰ ਦੇ ਵਿੱਚ ਵਰਿੰਦਾਵਨ ਤੋਂ ਚਿੱਤਰ ਵਿਚਿੱਤਰ ਜੀ ਆ ਰਹੇ ਹੈ, ਜੋ ਕਿ ਆਪਣੇ ਭਜਨਾਂ ਨਾਲ ਸਾਰੇ ਸ਼ਹਿਰ ਨੂੰ ਤ੍ਰਿਪਤ ਕਰਨਗੇ। ਔਰ ਇਸ ਪ੍ਰੋਗਰਾਮ ਦੇ ਵਿੱਚ ਇਹਦੀ ਸ਼ੁਰੂਆਤ 12 ਸਤੰਬਰ ਨੂੰ ਸ਼ਾਮੀ 7:30 ਵਜੇ ਤੋਂ ਹੋ ਜਾਣੀ ਹੈ ਔਰ 12:30 ਵਜੇ ਤੱਕ ਇਹ ਪ੍ਰੋਗਰਾਮ, ਉਮੀਦ ਹੈ 12 ਤੋਂ 12:30 ਵਜੇ ਤੱਕ ਚੱਲੇਗਾ।
ਮੈਂ ਇਹ ਦੱਸਣਾ ਚਾਹਾਂਗਾ, ਇਸ ਵਿੱਚ ਇੱਕ ਵਿਸ਼ੇਸ਼ ਆਕਰਸ਼ਣ ਦਾ ਕੇਂਦਰ ਹੈ ਸਾਡੇ ਬਿਹਾਰੀ ਜੀ, ਜਿਨ੍ਹਾਂ ਦਾ ਸਰੂਪ ਵਰਿੰਦਾਵਨ ਤੋਂ ਆ ਰਿਹਾ ਹੈ ਤੇ ਸਾਡੇ ਗੋਸਾਈ ਜੀ ਵੀ ਉੱਧਰੋਂ ਵਰਿੰਦਾਵਨ ਤੋਂ ਹੀ ਆ ਰਹੇ ਹੈ, ਜਿਹੜੇ ਉਹਨਾਂ ਦੀ ਸੇਵਾ ਕਰਨਗੇ। ਤੁਹਾਨੂੰ ਬਿਲਕੁਲ ਇਵੇਂ ਨਹੀਂ ਲੱਗੇਗਾ ਤੁਸੀਂ ਰਾਜਪੁਰੇ 'ਚੋਂ, ਤੁਹਾਨੂੰ ਇਹ ਲੱਗੇਗਾ ਤੁਸੀਂ ਸਾਰੇ ਵਰਿੰਦਾਵਨ ਬੈਠੇ ਹੋ। ਉਹੋ ਜਿਹਾ ਹੀ ਪਰਦਾ ਹੋਏਗਾ, ਉਹੋ ਜਿਹੀ ਝਲਕ ਹੋਏਗੀ, ਉਹੋ ਜਿਹੀ ਬਿਹਾਰੀ ਜੀ ਹੋਣਗੇ ਤੇ ਸਭ ਰਲ ਮਿਲ ਕੇ ਸਭ ਪਹੁੰਚੋ ਤੇ ਇਸ ਸੰਗਤ ਨਾਲ ਆਪਾਂ ਆਨੰਦ ਲਈਏ। ਰਸ ਵਰਸੇਗਾ, ਬਹੁਤ ਆਨੰਦ ਆਏਗਾ, ਆਨੰਦ ਆਏਗਾ।